ਅਚਾਰ ਤਾਂ ਤੁਸੀਂ ਬਹੁਤ ਖਾਧਾ ਹੋਵੇਗਾ ਗਲਗਲ ਦਾ, ਪਰ ਅੱਜ ਮੈਂ ਬਣਾ ਰਹੀ ਹਾਂ ਗੁੜ ਵਾਲਾ ਗਲਗਲ ਦਾ ਖੱਟਾ ਮਿੱਠਾ ਟੇਸਟੀ ਤੇ ਚਟਪਟਾ ਅਚਾਰ, ਜੋ ਕਿ ਆਪਾਂ 2-3 ਦਿਨਾਂ ਵਿੱਚ ਹੀ ਖਾਣਾ ਸ਼ੁਰੂ ਕਰ ਦਿੰਨੇ ਆ। ਸਿੰਪਲ ਪਰੌਂਠੇ ਦੇ ਨਾਲ ਖਾਓ, ਦਾਲ ਰੋਟੀ ਦੇ ਨਾਲ ਖਾਓ, ਸਿੰਪਲ ਦਾਲ ਰੋਟੀ ਦੇ ਨਾਲ ਖਾਓ। ਬਹੁਤ ਹੀ ਵਧੀਆ ਸਮੋਕੀ ਟੇਸਟ ਆ ਇਹਦਾ ਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦਾ ਆ। ਇਸ ਤਰ੍ਹਾਂ ਬਣਾਓ ਜਿਵੇਂ ਮੈਂ ਬਣਾਇਆ ਆ, ਤੁਸੀਂ ਬਾਰ-ਬਾਰ ਇਹੋ ਹੀ ਅਚਾਰ ਬਣਾਓਗੇ ਤੇ ਖਾਓ, ਇੰਜੋਏ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, welcome to Jyoti Maan family ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਕਾਰੋਬਾਰਾਂ 'ਚ ਵਾਧੇ ਕਰੇ, ਕਮਾਈਆਂ 'ਚ ਬਰਕਤਾਂ ਪਾਵੇ, ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਰੱਖੇ, ਆਪਣੇ ਮਾਂ-ਬਾਪ ਦੇ ਸਾਏ ਹੇਠ ਹਮੇਸ਼ਾ ਖੁਸ਼ ਰੱਖੇ। ਅਸੀਂ ਵੀ ਠੀਕ ਹਾਂ ਤੇ ਚੜ੍ਹਦੀ ਕਲਾ 'ਚ ਹਾਂ। ਅੱਜ ਦੇਖੋ ਜੀ, ਮੈਂ ਤੁਹਾਨੂੰ ਦਿਖਾ ਰਹੀ ਹਾਂ ਗਲਗਲਾਂ। ਇਹ ਗਲਗਲਾਂ ਬਹੁਤ ਹੀ ਵਧੀਆ ਤਾਜ਼ੀਆਂ ਫਰੈਸ਼ ਅੱਜ ਕੱਲ੍ਹ ਆ ਰਹੀਆਂ ਆ। ਇੱਕ ਸੀਜ਼ਨ ਹੁੰਦਾ ਜਿਹਦੇ ਵਿੱਚ ਇਹ ਗਲਗਲਾਂ ਮਿਲਦੀਆਂ ਆ, ਜਿਵੇਂ ਕਿ ਸਰਦੀਆਂ ਦਾ ਸੀਜ਼ਨ ਆ, ਸਰਦੀਆਂ ਵਿੱਚ ਇਹਨਾਂ ਦਿਨਾਂ ਵਿੱਚ ਹੀ ਇਹ ਮਿਲਦੀਆਂ ਆ ਤਾਜ਼ੀਆਂ ਫਰੈਸ਼, ਬਹੁਤ ਵਧੀਆ। ਅਤੇ ਗਲਗਲ ਦਾ ਅਚਾਰ ਤਾਂ ਆਪਾਂ ਬਹੁਤ ਤਰੀਕੇ ਨਾਲ ਪਾਉਂਦੇ ਹਾਂ, ਪਰ ਅੱਜ ਮੈਂ ਬਣਾ ਰਹੀ ਹਾਂ ਇੱਕ ਅਲੱਗ ਕਿਸਮ ਦਾ ਗਲਗਲ ਦਾ ਗੁੜ ਵਾਲਾ ਅਚਾਰ, ਖੱਟਾ ਮਿੱਠਾ ਟੇਸਟੀ ਚਟਪਟਾ, ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ ਆ ਜੀ। ਇਸ ਤਰ੍ਹਾਂ ਤੁਸੀਂ ਗਲਗਲ ਨੂੰ ਜਿਹੜਾ ਇਹ ਤਾਂ ਤੁਹਾਨੂੰ ਮੈਂ ਦਿਖਾ ਰਹੀ ਹਾਂ, ਵਿਚਕਾਰੋਂ ਪਹਿਲਾਂ ਗਲਗਲ ਨੂੰ ਕੱਟ ਲੈਣਾ। ਇਹਨਾਂ ਨੂੰ ਮੈਂ ਪਹਿਲਾਂ ਬਾਜ਼ਾਰ ਤੋਂ ਲਿਆ ਕੇ ਧੋ ਕੇ ਸਾਫ਼ ਕਰਕੇ ਬਿਲਕੁਲ ਸੁੱਕੇ ਕੱਪੜੇ ਦੇ ਨਾਲ ਇਹਨਾਂ ਨੂੰ ਸਾਫ਼ ਕਰਕੇ ਰੱਖਿਆ ਜੀ। ਅਤੇ ਸੈਂਟਰ ਦੇ ਵਿੱਚੋਂ ਕੱਟ ਕੇ ਦੁਬਾਰਾ ਫਿਰ ਇਹਨਾਂ ਨੂੰ ਮੈਂ ਸੈਂਟਰ ਦੇ ਵਿੱਚੋਂ ਇਸ ਤਰ੍ਹਾਂ ਗਲਗਲ ਨੂੰ ਕੱਟਣਾ ਆ। ਦੇਖੋ ਜੀ, ਅਤੇ ਚਲਦੀ ਚਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਜੇਕਰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਵਾਹਿਗੁਰੂ ਤੁਹਾਨੂੰ ਤੰਦਰੁਸਤੀਆਂ ਬਖਸ਼ੇ। ਅਗਰ ਸਬਸਕ੍ਰਾਈਬ ਕੀਤਾ ਹੈ, ਤੁਹਾਡਾ ਬਹੁਤ ਦਿਲੋਂ ਤਹਿ ਦਿਲੋਂ ਧੰਨਵਾਦ ਜੀ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਖੁਸ਼ ਰੱਖੇ। ਆ ਦੇਖੋ, ਇਸ ਤਰ੍ਹਾਂ ਮੈਂ ਇਹਨਾਂ ਦੇ ਪੀਸ ਕੱਟ ਲੈਣੇ ਆ। ਤੁਸੀਂ ਜਿਸ ਤਰ੍ਹਾਂ ਤੁਹਾਨੂੰ ਪੀਸ ਪਸੰਦ ਆ, ਤੁਸੀਂ ਉਸ ਤਰ੍ਹਾਂ ਦੇ ਕੱਟ ਸਕਦੇ ਆ, ਪਰ ਤਕਰੀਬਨ ਸਭ ਨੂੰ ਹੀ ਇਹੋ ਜਿਹੇ ਪੀਸ ਪਸੰਦ ਹੁੰਦੇ, ਜਾਂ ਨਾ ਕਿ ਬਹੁਤੇ ਵੱਡੇ ਹੋਣ ਨਾ ਛੋਟੇ ਹੋਣ, ਕਿਉਂਕਿ ਜ਼ਿਆਦਾ ਵੱਡਾ ਪੀਸ ਹੁੰਦਾ ਆ ਤਾਂ ਫਿਰ ਜਦੋਂ ਆਪਾਂ ਉਹਨਾਂ ਨੂੰ ਕਈ ਵਾਰ ਬਚ ਜਾਂਦਾ ਆ, ਉਹ ਫਿਰ ਵੇਸਟ ਜਾਂਦਾ ਆ। ਇਸ ਕਰਕੇ ਵੇਸਟ ਚੀਜ਼ ਕੋਈ ਨਾ ਕਰੋ, ਕਿਉਂਕਿ ਹਰ ਚੀਜ਼ ਸਾਨੂੰ ਮੁੱਲ ਦੇ ਮਹਿੰਗੇ ਭਾਅ ਦੀ ਮਿਲਦੀ ਆ। ਇਸ ਕਰਕੇ ਪੀਸ ਉਨੇ ਕੁ ਰੱਖੋ ਛੋਟੇ ਜਿੰਨੇ ਕੁ ਖਾਧੇ ਜਾ ਸਕਣ। ਛੋਟਾ ਪੀਸ ਹੋਊਗਾ, ਖਾਧਾ ਜਾਊਗਾ ਅਤੇ ਦੁਬਾਰਾ ਤੁਸੀਂ ਹੋਰ ਵੀ ਲੈ ਸਕਦੇ ਆ, ਅਤੇ ਅਗਰ ਉਹ ਬਚ ਜਾਂਦਾ ਫਿਰ ਉਹ ਵੇਸਟ ਜਾਂਦਾ ਆ, ਹੈ ਨਾ। ਅਤੇ ਇਸ ਕਰਕੇ ਆਪਣੀ ਲੋੜ ਦੇ ਮੁਤਾਬਕ ਜੇ ਪੀਸ ਕੋਈ ਵੱਡਾ ਹੁੰਦਾ, ਦੇਖੋ ਇਸ ਤਰ੍ਹਾਂ ਉਹਦੇ ਦੋ ਪੀਸ ਕਰ ਲੈਣੇ ਆ। ਆਹ ਦੇਖੋ ਇਸ ਤਰ੍ਹਾਂ। ਅਤੇ ਇਹ ਅਚਾਰ ਸਾਡਾ ਤਕਰੀਬਨ 2-3 ਦਿਨਾਂ ਦੇ ਵਿੱਚ ਹੀ ਖਾਣ ਵਾਲਾ ਬਣ ਕੇ ਤਿਆਰ ਹੋ ਜਾਂਦਾ ਆ ਅਤੇ ਖਾਣ ਨੂੰ ਇੰਨਾ ਟੇਸਟੀ ਲੱਗਦਾ ਆ ਕਿ ਅਚਾਰ ਜਿਹੜਾ ਆਪਾਂ ਦੁਬਾਰਾ ਬਾਰ-ਬਾਰ ਬਣਾ ਸਕਦੇ ਹਾਂ। ਸਭ ਤੋਂ ਵੱਡੀ ਗੱਲ ਇਹ ਆ ਕਿ ਅਚਾਰ ਨੂੰ ਅਗਰ ਅਸੀਂ ਬੜੇ ਸੁੱਕੇ ਤਰੀਕੇ ਦੇ ਨਾਲ ਰੱਖਾਂਗੇ, ਸੁੱਕੇ ਚਮਚ ਦੇ ਨਾਲ ਇਹਨਾਂ ਨੂੰ ਕੱਢਾਂਗੇ, ਤਾਂ ਸਾਡਾ ਅਚਾਰ ਖਰਾਬ ਨਹੀਂ ਹੁੰਦਾ। ਚਾਹੇ ਤੁਸੀਂ ਸਾਲ, 2 ਸਾਲ, 3 ਸਾਲ ਵੀ ਰੱਖ ਲਓ, ਅਚਾਰ ਖਰਾਬ ਨਹੀਂ ਹੁੰਦਾ।
ਲਓ ਜੀ, ਮੈਂ ਸਾਰੇ ਇਸ ਤਰ੍ਹਾਂ ਦੇ ਗਲਗਲਾਂ ਨੂੰ ਕੱਟ ਲਈਆਂ ਆ। ਕੱਟਣ ਤੋਂ ਬਾਅਦ ਜੀ ਹੁਣ ਆਪਾਂ ਕਰਦੇ ਹਾਂ ਅਗਲੀ ਤਿਆਰੀ। ਅਗਲੀ ਤਿਆਰੀ ਕਰਨ ਲਈ ਆ ਦੇਖੋ, ਮੈਂ ਇੱਕ ਚਮਚ ਭਰ ਕੇ ਸੌਂਫ ਦਾ ਲਿਆ, ਅੱਧਾ ਚਮਚ ਮੈਂ ਲਿਆ ਜੀ ਕਲੌਂਜੀ ਦਾ ਅਤੇ ਇਹ ਥੋੜ੍ਹੀ ਜਿਹੀ ਲਿਆ ਆ ਮੇਥੀ ਦਾਣਾ। ਇਹ ਚੀਜ਼ਾਂ ਲਈਆਂ ਅਚਾਰ ਵਾਸਤੇ ਅਤੇ ਇਹਨਾਂ ਨੂੰ ਹੁਣ ਮੈਂ ਗੈਸ ਦੀ ਫਲੇਮ ਕਰਨ ਲੱਗੀ ਹਾਂ ਔਨ। ਇਹਦੇ ਉੱਤੇ ਆਪਾਂ ਰੱਖਾਂਗੇ ਇੱਕ ਬਰਤਨ, ਕੜਾਹੀ ਸਾਫ ਸੁਥਰਾ ਵਧੀਆ, ਅਤੇ ਇਹਦੇ ਵਿੱਚ ਪਾਉਣਾ ਆ ਮੈਂ ਸਰ੍ਹੋਂ ਦਾ ਤੇਲ। ਗਲਗਲ ਦਾ ਅਚਾਰ ਤੁਸੀਂ ਸਰ੍ਹੋਂ ਦੇ ਤੇਲ ਵਿੱਚ ਹੀ ਪਾਇਓ, ਬਹੁਤ ਵਧੀਆ ਅਤੇ ਬਹੁਤ ਟੇਸਟੀ ਬਣ ਕੇ ਤਿਆਰ ਹੁੰਦਾ ਆ। ਸਰ੍ਹੋਂ ਦਾ ਤੇਲ ਨੂੰ ਗਰਮ ਕਰਨਾ, ਗਰਮ ਕਰਕੇ ਇੱਕ ਇਹਦੀ ਕੁੜੱਤਣ ਹੁੰਦੀ ਆ, ਉਹ ਆਪਾਂ ਕੱਢਣੀ ਆ। ਤੇਲ ਸਾਨੂੰ ਥੋੜ੍ਹਾ ਜਿਹਾ ਹਲਕਾ ਲੱਗੂਗਾ, ਪਤਲਾ ਲੱਗੂਗਾ ਅਤੇ ਇਹਨੂੰ ਫਿਰ ਥੋੜ੍ਹਾ ਜਿਹਾ ਆਪਾਂ ਰੂਮ ਟੈਂਪਰੇਚਰ ਤੋਂ ਥੋੜ੍ਹਾ ਜਿਹਾ ਤੱਤਾ ਰੱਖਣਾ ਆ। ਆਹ ਦੇਖੋ, ਇਸ ਤਰ੍ਹਾਂ ਦੇਖੋ ਤੇਲ ਸਾਡਾ ਬਿਲਕੁਲ ਗਰਮ ਹੋ ਚੁੱਕਾ, ਧੂੰਆਂ ਨਿਕਲ ਰਿਹਾ ਆ। ਇੱਕਦਮ ਇਹਦੇ ਵਿੱਚ ਆਪਾਂ ਮਸਾਲੇ ਨਹੀਂ ਪਾਉਣੇ, ਨਹੀਂ ਤਾਂ ਪਾਉਂਦੇ ਸਾਰ ਮਸਾਲੇ ਜਿਹੜੇ ਆ ਉਹ ਜਲ ਜਾਂਦੇ ਆ, ਟੇਸਟ ਨਹੀਂ ਆਉਂਦਾ ਵਧੀਆ। ਸੋ ਜੀ ਤੇਲ ਹੁਣ ਥੋੜ੍ਹਾ ਗਰਮ ਹੋਣ, ਮਤਲਬ ਥੋੜ੍ਹਾ ਜਿਹਾ ਨੋਰਮਲ ਜਿਹਾ ਹੋਇਆ ਆ, ਨਾ ਗਰਮ ਆ ਨਾ ਠੰਡਾ ਆ। ਅਤੇ ਇਹਦੇ ਵਿੱਚ ਇਹ ਮੈਂ ਸਾਰੇ ਮਸਾਲੇ ਪਾ ਦੇਣੇ ਆ, ਮੇਥੀ ਦਾਣਾ, ਕਲੌਂਜੀ ਅਤੇ ਸੌਂਫ। ਮਸਾਲਿਆਂ ਤੋਂ ਬਾਅਦ ਨਾਲ ਹੀ ਇਹਦੇ ਵਿੱਚ ਮੈਂ ਪਾ ਦੇਣਾ ਆ ਆਪਣਾ ਗੁੜ। ਜਿਹੜਾ ਗੁੜ ਆ ਇਹਨੂੰ ਮੈਂ ਕੁੱਟ ਕੇ ਲਿਆ ਜੀ। ਇਹਨੂੰ ਕਿਸੇ ਲਿਫਾਫੇ ਦੇ ਵਿੱਚ ਪਾ ਲਓ, ਪਾ ਕੇ ਇਹਨੂੰ ਕੁੱਟ ਲਓ। ਕੁੱਟਣ ਨਾਲ ਇਹ ਹੁੰਦਾ ਕਿ ਗੁੜ ਜਿਹੜਾ ਆ ਜਲਦੀ ਤੇਲ ਦੇ ਵਿੱਚ ਮੈਲਟ ਹੋ ਜਾਂਦਾ ਆ। ਗੈਸ ਦੀ ਫਲੇਮ ਮੈਂ ਬੰਦ ਕੀਤੀ ਹੋਈ ਸੀ ਕਿਉਂਕਿ ਤੇਲ ਬਹੁਤ ਗਰਮ ਸੀ। ਹੁਣ ਮੈਂ ਗੈਸ ਦੀ ਫਲੇਮ ਔਨ ਕਰ ਲਈ। ਅਤੇ ਅਗਰ ਤੁਸੀਂ ਚਾਹੋ ਤਾਂ ਗੁੜ ਵਾਲੀ ਸ਼ੱਕਰ ਵੀ ਲੈ ਸਕਦੇ ਆ, ਪਰ ਗੁੜ ਵਾਲਾ ਟੇਸਟ ਬਹੁਤ ਵਧੀਆ ਆਉਂਦਾ ਆ। ਇਸ ਕਰਕੇ ਗੁੜ ਨੂੰ ਥੋੜ੍ਹਾ ਜਿਹਾ ਕੁੱਟ ਲਓ ਤਾਂ ਜੋ ਇਹ ਛੇਤੀ ਘੁਲ ਜਾਵੇ, ਮਿਕਸ ਹੋ ਜਾਵੇ ਚੰਗੀ ਤਰ੍ਹਾਂ। ਆਹ ਦੇਖੋ, ਇਸ ਤਰ੍ਹਾਂ ਗੁੜ ਮਿਕਸ ਹੋ ਰਿਹਾ ਹੈ। ਗੈਸ ਦੀ ਫਲੇਮ ਜ਼ਿਆਦਾ ਹਾਈ ਨਹੀਂ ਰੱਖਣੀ। ਜਿਹੜਾ ਇਹਦੇ ਵਿੱਚ ਨਮਕ ਪਾਉਣਾ, ਨਮਕ ਤੁਸੀਂ ਜ਼ਿਆਦਾ ਪਾਉਣਾ ਆ, 2-3 ਚਮਚੇ ਪਾ ਲਓ, ਕਿਉਂਕਿ ਜਿੰਨਾ ਅਚਾਰ ਦੇ ਵਿੱਚ ਨਮਕ ਜ਼ਿਆਦਾ ਹੋਊਗਾ, ਅਚਾਰ ਕਦੇ ਵੀ ਖਰਾਬ ਨਹੀਂ ਹੁੰਦਾ। ਸੋ ਇਸ ਕਰਕੇ ਮੈਂ ਨਮਕ ਜ਼ਿਆਦਾ ਪਾਇਆ ਹੈ। ਇੱਕ ਚਮਚ ਭਰ ਕੇ ਮੈਂ ਪਾਇਆ ਜੀ ਦੇਗੀ ਲਾਲ ਮਿਰਚ, ਕਲਰ ਵਾਸਤੇ ਹੁੰਦੀ ਆ। ਅੱਧਾ ਚਮਚ ਪਾਇਆ ਜੀ ਮੈਂ ਹਲਦੀ ਦਾ ਅਤੇ ਅੱਧਾ ਚਮਚ ਹੀ ਕੁੱਟੀ ਲਾਲ ਮਿਰਚ ਪਾਈ ਆ। ਇੰਨਾ ਟੇਸਟ ਅਤੇ ਫਲੇਵਰ ਬਹੁਤ ਵਧੀਆ ਆਉਂਦਾ ਹੈ। ਥੋੜ੍ਹੀ ਥੋੜ੍ਹੀ ਹਲਕੀ ਹਲਕੀ ਸਪਾਈਸੀ, ਹਲਕਾ ਹਲਕਾ ਸਪਾਈਸੀਪਨ ਜਿਹਾ ਆਉਂਦਾ ਆ ਜਦੋਂ ਆਪਾਂ ਅਚਾਰ ਖਾਂਦੇ ਹਾਂ। ਇਹਨੂੰ ਮੈਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆ। ਗੁੜ ਦੇਖੋ ਪੂਰੀ ਤਰ੍ਹਾਂ ਮੈਲਟ ਹੋ ਗਿਆ, ਘੁਲ ਗਿਆ ਅਤੇ ਇਹਨੂੰ ਆਪਾਂ ਇਸ ਤਰ੍ਹਾਂ ਹਿਲਾਉਂਦੇ ਜਾਣਾ ਆ। ਲਓ ਜੀ ਦੇਖੋ, ਕਲਰ ਵੀ ਬਹੁਤ ਵਧੀਆ ਆ ਗਿਆ ਅਤੇ ਗੁੜ ਵੀ ਸਾਡਾ ਬਹੁਤ ਵਧੀਆ ਘੁਲ ਗਿਆ ਜੀ। ਘੁਲਣ ਤੋਂ ਬਾਅਦ ਜੀ ਹੁਣ ਆਪਾਂ ਕਰਦੇ ਹਾਂ ਅਗਲੀ ਤਿਆਰੀ। ਅੱਗੇ ਹੁਣ ਕੀ ਆ ਸਾਡੇ ਕੋਲ, ਇਹਨੂੰ ਆਪਾਂ ਗੈਸ ਦੀ ਫਲੇਮ ਨੂੰ ਬਿਲਕੁਲ ਬਿਲਕੁਲ ਸਿਮ 'ਤੇ ਕਰਕੇ ਹੁਣ ਬੰਦ ਕਰ ਦਿੱਤਾ ਅਤੇ ਇਹਦੇ ਵਿੱਚ ਪਾਉਣੀਆਂ ਜੀ ਗਲਗਲਾਂ ਜਿਹੜੀਆਂ ਕੱਟੀਆਂ ਹੋਈਆਂ ਸੀ। ਗਲਗਲ ਦਾ ਅਚਾਰ ਜਿਹੜਾ ਆ ਬਹੁਤ ਟੇਸਟੀ ਬਣਦਾ ਆ। ਇਸ ਤਰ੍ਹਾਂ ਬਣਾਇਓ ਜੀ, ਬੱਚੇ ਸਾਰੇ ਖੁਸ਼ ਹੋ ਕੇ ਖਾਣਗੇ।
ਹੁਣ ਜੀ ਇਹਨੂੰ ਮੈਂ ਮਿਕਸ ਕਰ ਰਹੀ ਹਾਂ ਚੰਗੀ ਤਰ੍ਹਾਂ, ਤਾਂ ਜੋ ਇਹ ਮਸਾਲੇ ਦੀ ਗੁੜ ਦੀ ਕੋਟਿੰਗ ਪੂਰੀ ਗਲਗਲਾਂ ਦੇ ਉੱਤੇ ਆ ਜਾਵੇ। ਅਤੇ ਅਗਰ ਤੁਸੀਂ ਚਾਹੋ ਤਾਂ ਤੁਸੀਂ ਇਹਦੇ ਵਿੱਚ ਮਿਰਚਾਂ ਵੀ ਪਾ ਸਕਦੇ ਆ, ਪਰ ਇਹ ਜਿਹੜਾ ਗਲਗਲ ਦਾ ਸਿਰਫ ਇਕੱਲਾ ਹੀ ਗੁੜ ਵਾਲਾ ਅਚਾਰ ਬਣਦਾ ਆ, ਖੱਟਾ ਮਿੱਠਾ ਚਟਪਟਾ, ਬਹੁਤ ਟੇਸਟੀ ਬਣਦਾ ਆ। ਮੈਂ ਮਿਰਚ ਨਹੀਂ ਪਾਈ ਕਿਉਂਕਿ ਸਾਡੇ ਘਰ ਦੇ ਵਿੱਚ ਸਾਰਿਆਂ ਨੂੰ ਬਿਨਾਂ ਮਿਰਚ ਤੋਂ ਅਚਾਰ ਇਹ ਪਸੰਦ ਆਉਂਦਾ, ਖਾਸ ਕਰਕੇ ਪ੍ਰਦੀਪ ਵੀ ਬਹੁਤ ਪਸੰਦ ਕਰਦੀ ਆ ਪਰੌਂਠੇ ਦੇ ਨਾਲ ਅਤੇ ਬਹੁਤ ਹੀ ਖਾਣਾ ਵੀ ਪਸੰਦ ਕਰਦੀ ਆ ਅਤੇ ਸਾਰੇ ਤਕਰੀਬਨ ਪਸੰਦ ਕਰਦੇ ਆ ਮਿਰਚ ਨਾਲੋਂ, ਕਿ ਬੱਚਾ ਮਿਰਚ ਦੇਖ ਕੇ ਛੱਡ ਦਿੰਦਾ ਆ, ਪਰ ਇਸੇ ਤਰ੍ਹਾਂ ਵੀ ਬਹੁਤ ਵਧੀਆ ਬਣਦਾ ਆ। ਚੁਆਇਸ ਤੁਹਾਡੀ ਆਪਣੀ ਆ, ਤੁਸੀਂ ਚਾਹੋ ਤਾਂ ਮਿਰਚ ਪਾ ਸਕਦੇ ਆ, ਪਰ ਇੱਦਾਂ ਜ਼ਰੂਰ ਧਿਆਨ ਰੱਖਿਓ ਕਿ ਮਿਰਚ ਦੀ ਡੰਡੀ ਉਤਾਰ ਲਾਹ ਕੇ ਮਿਰਚ ਨੂੰ ਹਲਕਾ ਜਿਹਾ ਧੁੱਪ ਲਵਾਉਣੀ ਆ, ਤਾਂ ਜੋ ਉਹਦੇ ਵਿੱਚ ਜਰਾ ਵੀ ਮੋਇਸਚਰਾਈਜ਼ਰ ਨਾ ਰਵੇ ਅਤੇ ਉਹ ਸੁੱਕ ਜਾਵੇ ਥੋੜ੍ਹੀ ਜਿਹੀ, ਹਲਕਾ ਜਿਹਾ। ਹੁਣ ਮੈਂ ਇਹਦੇ ਵਿੱਚ ਜੀ ਤਕਰੀਬਨ ਚੌਥਾਈ ਟੀਸਪੂਨ ਮੈਂ ਪਾਈ ਆ ਕਾਲੀ ਮਿਰਚ ਤਾਜ਼ੀ ਪੀਸ ਕੇ, ਉਹਨੂੰ ਵੀ ਚੰਗੀ ਤਰ੍ਹਾਂ ਮੈਂ ਮਿਕਸ ਕਰ ਲੈਣਾ ਜੀ। ਮਿਰਚ ਨੂੰ, ਕਾਲੀ ਮਿਰਚ ਨੂੰ ਇਹਦੇ ਵਿੱਚ ਪੂਰਾ ਅਚਾਰ ਪੂਰੀ ਤਰ੍ਹਾਂ ਮਿਕਸ ਹੋ ਗਿਆ। ਖੁਸ਼ਬੂ ਬਹੁਤ ਹੀ ਵਧੀਆ ਆ ਰਹੀ ਸੀ। ਥੋੜ੍ਹੀ ਜਿਹੀ ਮੈਨੂੰ ਮਿਰਚ ਘੱਟ ਲੱਗੀ ਕਾਲੀ ਮਿਰਚ, ਅਤੇ ਇਸ ਕਰਕੇ ਮੈਂ ਦੁਬਾਰਾ ਫਿਰ ਹੋਰ ਪਾ ਰਹੀ ਹਾਂ, ਕਿਉਂਕਿ ਹਲਕਾ ਜਿਹਾ ਸਪਾਈਸੀਨੈਸ ਅਚਾਰ ਦੇ ਵਿੱਚ ਬਹੁਤ ਹੀ ਵਧੀਆ ਲੱਗਦਾ ਆ, ਬਹੁਤ ਹੀ ਟੇਸਟੀ ਲੱਗਦਾ ਆ। ਵਾਓ, ਦੇਖੋ ਅਚਾਰ ਸਾਡਾ ਕਿੰਨਾ ਵਧੀਆ, ਦਿਲ ਕਰਦਾ ਸੀ ਕਿ ਹੁਣੇ ਹੀ ਖਾਣ ਲੱਗ ਜਾਈਏ। ਅਤੇ ਇੱਕ ਗੱਲ ਦਾ ਧਿਆਨ ਰੱਖਿਓ ਜੀ, ਸਰਦੀਆਂ ਦੇ ਵਿੱਚ ਆਹ ਦੇਖੋ ਅਚਾਰ, ਸਰਦੀਆਂ ਦੇ ਵਿੱਚ ਜੀ ਆਪਾਂ ਮੱਕੀ ਦੀ ਰੋਟੀ ਤਾਂ ਆਮ ਹੀ ਘਰ ਦੇ ਵਿੱਚ ਬਣਾਉਂਦੇ ਹਾਂ। ਅਗਰ ਤੁਸੀਂ ਮੱਕੀ ਦੀ ਰੋਟੀ ਦੇ ਨਾਲ ਇਹ ਅਚਾਰ ਖਾਓਗੇ ਤਾਂ ਬਹੁਤ ਟੇਸਟੀ ਬਣਦਾ ਆ। ਗੈਸ ਦੀ ਫਲੇਮ ਦੁਬਾਰਾ ਮੈਂ ਗੈਸ ਔਨ ਕਰ ਲਿਆ ਸੀ ਅਤੇ ਇਹਨੂੰ ਹਲਕਾ ਜਿਹਾ ਇਹ ਗੈਸ ਔਨ ਕਰਕੇ ਹਲਕਾ ਜਿਹਾ ਪਕਾਉਣਾ, ਬਹੁਤ ਜ਼ਿਆਦਾ ਨਹੀਂ, ਕਿਉਂਕਿ ਹਲਕਾ ਜਿਹਾ ਜਿਹੜੇ ਜੂਸ ਅਸੀਂ ਅਚਾਰ ਦੇ ਵਿੱਚ ਜ਼ਰੂਰ ਹੋਣੇ ਚਾਹੀਦੇ ਆ। ਗੈਸ ਦੀ ਫਲੇਮ ਬੰਦ ਕਰ ਦਿੱਤੀ। ਵੇਟ ਕਰਾਂਗੇ ਜੀ ਅਚਾਰ ਨੂੰ ਠੰਡਾ ਹੋਣ ਲਈ। ਠੰਡਾ ਹੋਣ 'ਤੇ ਥੋੜ੍ਹਾ ਜਿਹਾ ਅਚਾਰ ਥਿੱਕ ਹੋ ਜਾਊਗਾ, ਪਰ ਜਿਹੜੇ ਇਹਦੇ ਜੂਸ ਆ, ਇਹਦਾ ਗੁੜ ਆ, ਅਤੇ ਇਹ ਜ਼ਰੂਰ ਅਚਾਰ ਦੇ ਵਿੱਚ ਪਾਉਣਾ ਆ। ਇਹਦੇ ਨਾਲ ਹੀ ਅਚਾਰ ਸਾਡਾ ਜੂਸੀ, ਟੇਸਟੀ, ਚਟਪਟਾ, ਕਰਾਰਾ ਬਣਦਾ ਆ ਜੀ, ਕਿਉਂਕਿ ਸਾਰੇ ਮਸਾਲੇ ਇਹਦੇ ਵਿੱਚ ਆ। ਦੂਸਰੀ ਸਾਈਡ 'ਤੇ ਮੈਂ ਇੱਕ ਕੋਲਾ ਗਰਮ ਹੋਣ ਵਾਸਤੇ ਰੱਖਿਆ ਹੋਇਆ ਸੀ। ਕੋਲੇ ਦੇ ਉੱਤੇ ਹਲਕਾ ਜਿਹਾ ਮੈਂ ਤੇਲ ਪਾ ਤਾ। ਜਿਹੜਾ ਅਸੀਂ ਬਰਮੀ ਦੇ ਵਿੱਚ ਅਚਾਰ ਪਾਉਣਾ, ਬਰਮੀ ਵਿੱਚ ਬਿਲਕੁਲ ਉਹ ਮਰਤਬਾਨ ਮੈਂ ਸੁਕਾ ਕੇ, ਧੋ ਕੇ, ਸੁਕਾ ਕੇ ਧੁੱਪ ਦੇ ਵਿੱਚ ਬਿਲਕੁਲ ਸਾਫ਼ ਕਰਕੇ ਰੱਖਿਆ ਹੋਇਆ ਸੀ। ਅਤੇ ਇਸ ਤਰ੍ਹਾਂ ਇਹਨੂੰ ਇੱਕ ਧੂੰਆਂ ਦੇਣਾ, ਇੱਕ ਸਮੋਕੀਨੈਸ ਆਉਣੀ ਹੈ ਇਹਦੇ ਵਿੱਚ, ਬਹੁਤ ਹੀ ਟੇਸਟੀ ਉਹ ਬਣਨ ਲੱਗਦੀ ਹੈ ਜਦੋਂ ਆਪਾਂ ਅਚਾਰ ਖਾਂਦੇ ਹਾਂ। ਅਤੇ ਆਹ ਦੇਖੋ, ਇਸ ਤਰ੍ਹਾਂ ਉੱਪਰ ਮੈਂ ਢੱਕਣ ਦੇ ਕੇ ਬਿਲਕੁਲ ਇਹਦੇ ਵਿੱਚ ਸਾਰਾ ਧੂੰਆਂ ਬੰਦ ਕੀਤਾ ਹੋਇਆ ਆ। ਅਤੇ ਇਹਦੇ ਵਿੱਚ ਕੜਛੀ ਦੇ ਨਾਲ ਮਿਕਸ ਕਰਕੇ ਅਚਾਰ ਪਾਉਂਦੇ ਜਾਣਾ ਆ ਅਤੇ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਜਿਹੜਾ ਧੂੰਆਂ ਆ ਅੰਦਰ ਹੀ ਰਵੇ। ਆ ਦੇਖੋ, ਇਸ ਤਰ੍ਹਾਂ ਪਾਉਣ ਤੋਂ ਬਾਅਦ ਦੁਬਾਰਾ ਢੱਕਣ ਲਗਾ ਦੇਣਾ। ਯਕੀਨ ਜਾਣਿਓ ਜੀ, ਬਹੁਤ ਹੀ ਟੇਸਟੀ, ਬਹੁਤ ਹੀ ਵਧੀਆ ਸਵਾਦ ਆ ਰਿਹਾ ਸੀ, ਬਹੁਤ ਟੇਸਟੀ ਲੱਗ ਰਿਹਾ ਸੀ। ਜਦੋਂ ਅਚਾਰ ਖਾਂਦੇ ਸੀ ਸਾਰੇ, ਇੱਕ ਪੀਸ ਲੈਂਦੇ ਸੀ ਟੇਸਟ ਕਰਨ ਵਾਸਤੇ, ਫਿਰ ਦੋ ਦੋ ਤਿੰਨ ਤਿੰਨ ਸਾਰੇ ਖਾ ਜਾਂਦੇ ਆ ਜੀ। ਅਚਾਰ ਸਾਡਾ ਬਿਲਕੁਲ ਮੁੱਕ ਚੁੱਕਾ ਸੀ ਹਫਤੇ ਦੇ ਵਿੱਚ ਹੀ, ਅਤੇ ਦੁਬਾਰਾ ਮੈਂ ਅਚਾਰ ਦੁਬਾਰਾ ਹੁਣ ਫੇਰ ਪਾਉਣਾ ਆ। ਇਸ ਕਰਕੇ ਜੀ ਮੈਂ ਹੁਣ ਪਾਉਣਾ ਰਿਹਾਇਸ਼ ਵਾਸਤੇ ਕਿ ਥੋੜ੍ਹਾ ਜਿਹਾ ਟਾਈਮ ਲੰਘ ਜਾਵੇ, ਕਿਉਂਕਿ ਕਈ ਵਾਰ ਗਰਮੀਆਂ ਨੂੰ ਵੀ ਇਹ ਅਚਾਰ ਖਾਣ ਨੂੰ ਬਹੁਤ ਸਵਾਦ ਲੱਗਦਾ ਆ। ਜਦੋਂ ਸਬਜ਼ੀ ਨਹੀਂ ਚੰਗੀ ਲੱਗਦੀ ਅਤੇ ਫਿਰ ਇਹ ਇੱਦਾਂ ਦੇ ਜਿਹੜੇ ਅਚਾਰ ਹੁੰਦੇ ਨਾ ਸਾਡੇ ਖੱਟੇ ਮਿੱਠੇ ਚਟਪਟੇ, ਉਹ ਬਹੁਤ ਟੇਸਟੀ ਲੱਗਦੇ ਆ। ਲਓ ਜੀ, ਮਸਾਲਾ ਅਤੇ ਗੁੜ ਸਾਰਾ ਨਾਲ ਹੀ ਪਾ ਦੇਣਾ ਆ। ਜਦੋਂ ਹੌਲੀ ਹੌਲੀ ਇਹਨੇ 2-3 ਦਿਨਾਂ ਦੇ ਵਿੱਚ ਅਚਾਰ ਨੇ ਪੂਰਾ ਬਣ ਕੇ ਤਿਆਰ ਹੋਣਾ ਜੀ, ਉਸ ਵੇਲੇ ਜਿਹੜਾ ਇਹਦੇ ਵਿੱਚ ਇਹ ਸਾਡਾ ਮਸਾਲਾ ਆ, ਜੂਸ ਆ, ਇਹ ਸਾਰੇ ਇਹਦੇ ਵਿੱਚ ਮਿਕਸ ਅਪ ਹੋ ਜਾਣੇ ਆ। ਬਿਲਕੁਲ ਅਚਾਰ ਥਿੱਕ ਜਿਹਾ ਹੋ ਜਾਣਾ ਆ, ਲਟਪਟਾ ਚਟਪਟਾ ਹੋ ਜਾਣਾ। ਦੇਖੋ, ਅਚਾਰ ਸਾਡਾ ਬਣ ਕੇ ਤਿਆਰ ਆ ਜੀ। ਮੈਂ ਮਿਲਦੀ ਹਾਂ ਨੈਕਸਟ ਵੀਡੀਓ 'ਚ ਨਵੀਂ ਰੈਸਪੀ ਲੈ ਕੇ। ਮੈਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।